ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat Di Rasoi ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਜੀ ਗਾਜਰਾਂ, ਮੂਲੀ, ਅਦਰਕ ਅਤੇ ਮਿਰਚ ਦਾ ਤਿੱਖਾ ਤੇ ਚਟਪਟਾ ਟੇਸਟੀ ਅਚਾਰ। ਇਹ ਅਚਾਰ ਬਣਾਉਣ ਦੇ ਲਈ ਮੈਂ ਇੱਕ ਕਿਲੋ ਗਾਜਰਾਂ ਲਈਆਂ ਨੇ, ਇੱਕ ਕਿਲੋ ਮੂਲੀ ਲਈ ਆ, ਪੰਜਾਹ ਗ੍ਰਾਮ ਦੇ ਗੇੜ ਮੈਂ ਅਦਰਕ ਲਿਆ ਹੈ ਜੀ, ਤੇ ਮੈਂ ਦੋ ਸੌ ਗ੍ਰਾਮ ਲਈਆਂ ਨੇ ਇੱਥੇ ਹਰੀਆਂ ਮਿਰਚਾਂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ ਹੈ ਜੀ। ਧੁੱਪ ਵਿੱਚ ਨਹੀਂ ਸੁਕਾਇਆ, ਮਤਲਬ ਐਦਾਂ ਹੀ ਕਾਟਨ ਦੇ ਕੱਪੜੇ ਦੇ ਨਾਲ ਸੁਕਾ ਕੇ ਫਿਰ ਇਹਨਾਂ ਨੂੰ ਕੱਟਿਆ ਹੈ ਜੀ। ਦੋ ਸੌ ਗ੍ਰਾਮ ਜਿਹੜੀਆਂ ਮੈਂ ਇੱਥੇ ਹਰੀਆਂ ਮਿਰਚਾਂ ਲਈਆਂ ਨੇ, ਇਹਨਾਂ ਨੂੰ ਮੈਂ ਡੰਡੀਆਂ ਸਮੇਤ ਧੋਇਆ ਸੀ, ਡੰਡੀਆਂ ਨੂੰ ਮੈਂ ਹਟਾ ਦਿੱਤਾ ਹੈ ਜੀ। ਉਸ ਤੋਂ ਬਾਅਦ ਇਹਨਾਂ ਦੇ ਮੈਂ ਦੋ ਪੀਸ ਪੀਸਸ ਦੇ ਵਿੱਚ ਇਹਨਾਂ ਨੂੰ ਕੱਟ ਲਿਆ ਹੈ। ਹੁਣ ਆਪਾਂ ਅਚਾਰ ਬਣਾਉਣ ਦੇ ਲਈ ਸਪੈਸ਼ਲ ਵਾਲਾ ਜਿਹੜਾ ਇੰਸਟੈਂਟ ਮਸਾਲਾ ਹੈ ਉਹ ਤਿਆਰ ਕਰਾਂਗੇ ਜੀ। ਪੈਨ ਆਪਾਂ ਨੇ ਰੱਖ ਲਿਆ ਹੈ ਜੀ, ਇਹਦੇ ਵਿੱਚ ਪਾਵਾਂਗੇ ਆਪਾਂ ਦੋ ਚਮਚ ਜੀਰਾ, ਦੋ ਚਮਚ ਅਜਵਾਇਣ, ਦੋ ਚਮਚ ਸਾਬੁਤ ਧਨੀਆ ਪਾਵਾਂਗੇ ਜੀ, ਅੱਧੀ ਛੋਟੀ ਚਮਚ ਪਾਵਾਂਗੇ ਆਪਾਂ ਇਹਦੇ ਵਿੱਚ ਮੇਥਿਆਂ ਦੇ ਦਾਣੇ, ਚਾਰ ਚਮਚ ਪਾਵਾਂਗੇ ਜੀ ਆਪਾਂ ਸੌਂਫ। ਸੌਂਫ ਜਿਹੜੀ ਆ ਅਚਾਰ ਵਿੱਚ ਵੱਧ ਪਾਈ ਜਾਂਦੀ ਆ। ਇਹਨਾਂ ਨੂੰ ਹੁਣ ਆਪਾਂ ਰੋਸਟ ਕਰਾਂਗੇ ਜੀ। ਇਹਨਾਂ ਵਿੱਚ ਜਿਹੜੀ ਨਮੀ ਆ ਉਹ ਨਹੀਂ ਰਹਿਣੀ ਚਾਹੀਦੀ। ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਨੇ ਘੱਟ ਸੇਕ ਦੇ ਉੱਤੇ ਰੋਸਟ ਕਰ ਲੈਣਾ ਹੈ। ਇਹ ਸਪੈਸ਼ਲ ਮਸਾਲਾ ਹੈ ਜਿਹੜਾ ਤੁਸੀਂ ਇਹਨੂੰ ਸਟੋਰ ਕਰਕੇ ਵੀ ਰੱਖ ਸਕਦੇ ਹੋ ਬਣਾ ਕੇ। ਜਦੋਂ ਵੀ ਤੁਸੀਂ ਅਚਾਰ ਵਗੈਰਾ ਬਣਾਉਣਾ ਹੋਵੇ ਤਾਂ ਤੁਹਾਨੂੰ ਸਪੈਸ਼ਲ ਤੋਂ ਬਣਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਜਿਹੜਾ ਤੁਸੀਂ ਤਿਆਰ ਕਰਕੇ ਰੱਖਿਆ ਵਾ ਹੋਊਗਾ ਉਹਦੇ ਨਾਲ ਤੁਹਾਡਾ ਅਚਾਰ ਜਿਹੜਾ ਹੈ ਝਟਪਟ ਬਣ ਕੇ ਤਿਆਰ ਹੋ ਜਾਏਗਾ ਜੀ। ਇਹ ਸਾਰੀਆਂ ਚੀਜ਼ਾਂ ਅਚਾਰ ਵਿੱਚ ਪਾਉਣੀਆਂ ਬਹੁਤ ਜ਼ਰੂਰੀ ਨੇ। ਇਹਦੇ ਨਾਲ ਅਚਾਰ ਜਿਹੜਾ ਹੈ ਬਹੁਤ ਹੀ ਹਾਜ਼ਮੇਦਾਰ ਅਚਾਰ ਜਿਹੜਾ ਬਣ ਕੇ ਤਿਆਰ ਹੁੰਦਾ ਹੈ ਜੀ। ਥੋੜ੍ਹੇ ਟਾਈਮ ਦੇ ਵਿੱਚ ਇਹ ਪੰਦਰਾਂ ਵੀਹ ਕੁ ਮਿੰਟ ਵਿੱਚ ਬਸ ਤੇ ਇਹ ਅਚਾਰ ਤਿਆਰ ਹੋ ਜਾਂਦਾ ਹੈ। ਇਹ ਅਚਾਰ ਨੂੰ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ ਬਣਾਉਣ ਨੂੰ। ਸਾਰੀਆਂ ਚੀਜ਼ਾਂ ਰੋਸਟ ਹੋ ਗਈਆਂ ਹੈ ਜੀ। ਹੁਣ ਆਪਾਂ ਗੈਸ ਕਰ ਦੇਵਾਂਗੇ ਬੰਦ। ਗੈਸ ਬੰਦ ਕਰਨ ਤੋਂ ਬਾਅਦ ਇਹਦੇ ਵਿੱਚ ਦੋ ਚਮਚ ਪਾਵਾਂਗੇ ਆਪਾਂ ਪੀਲੀ ਸਰਸੋਂ, ਇੱਕ ਵੱਡਾ ਚਮਚ ਪਾਵਾਂਗੇ ਜੀ ਆਪਾਂ ਕਾਲੀ ਸਰਸੋਂ। ਇਹਨਾਂ ਨੂੰ ਹੁਣ ਆਪਾਂ ਗੈਸ ਬੰਦ ਕਰਨ ਤੋਂ ਬਾਅਦ ਹੀ ਇਹਦੇ ਵਿੱਚ ਥੋੜ੍ਹਾ ਜਿਹਾ ਰੋਸਟ ਕਰਾਂਗੇ, ਕਿਉਂਕਿ ਸੇਕ ਹੈਗਾ ਇਹ ਪੈਨ ਦੇ ਵਿੱਚ, ਉਹਦੇ ਨਾਲ ਹੀ ਇਹਨਾਂ ਨੇ ਰੋਸਟ ਹੋ ਜਾਣਾ ਹੈ। ਬਸ ਇੱਕ ਦੋ ਮਿੰਟ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਰੋਸਟ ਕਰਾਂਗੇ। ਤੁਸੀਂ ਪੀਲੀ ਸਰਸੋਂ ਦੀ ਜਗ੍ਹਾ ਇੱਕ ਰਾਈ ਦਾਲ ਆਉਂਦੀ ਹੈ, ਤੁਸੀਂ ਉਹ ਵੀ ਲੈ ਸਕਦੇ ਹੋ। ਆਪਣੇ ਕੋਲ ਸਾਬਤ ਪੀਲੀ ਸਰੋਂ ਸੀ, ਆਪਾਂ ਨੇ ਉਹ ਹੀ ਯੂਜ਼ ਕੀਤੀ ਹੈ ਜੀ।
ਮਸਾਲੇ ਆਪਣੇ ਰੋਸਟ ਹੋ ਗਏ ਆ ਜੀ। ਹੁਣ ਇਹਨੂੰ ਆਪਾਂ ਇੱਕ ਥਾਲੀ ਦੇ ਵਿੱਚ ਕੱਢ ਲਵਾਂਗੇ ਤੇ ਠੰਡਾ ਹੋਣ ਦੇਵਾਂਗੇ। ਮਸਾਲੇ ਆਪਣੇ ਠੰਡੇ ਹੋ ਗਏ ਆ ਜੀ। ਹੁਣ ਇਹਨਾਂ ਨੂੰ ਆਪਾਂ ਨੇ ਦਰਦੜਾ ਦਰਦਰਾ ਪੀਸਣਾ ਹੈ। ਬਰੀਕ ਪੇਸਟ ਪਾਊਡਰ ਜਿਹੜਾ ਇਹਦਾ ਆਪਾਂ ਨਹੀਂ ਬਣਾਉਣਾ ਜੀ, ਇਹਨਾਂ ਨੂੰ ਆਪਾਂ ਦਰਦਰਾ ਪੀਸ ਲਵਾਂਗੇ। ਮਸਾਲਾ ਆਪਾਂ ਨੇ ਪੀਸ ਲਿਆ ਹੈ ਜੀ, ਇਹਨੂੰ ਆਪਾਂ ਨੇ ਦਰਦਰਾ ਪੀਸਿਆ ਹੈ, ਤੁਸੀਂ ਦੇਖ ਸਕਦੇ ਹੋ। ਮਿਕਸੀ ਨੂੰ ਆਪਾਂ ਨੇ ਥੋੜਾ ਜਿਹਾ ਰੋਕ ਲਿਆ ਸੀ, ਥੋੜਾ ਜਿਹਾ ਚਲਾ ਲਿਆ। ਇਸ ਤਰੀਕੇ ਦੇ ਨਾਲ ਆਪਾਂ ਨੇ ਇਹਨੂੰ ਪੀਸਣਾ ਹੈ। ਇੱਕਦਮ ਜਿਹੜੀ ਮਿਕਸੀ ਆਪਾਂ ਨੇ ਨਹੀਂ ਚਲਾਣੀ, ਰੋਕ ਕੇ ਚਲਾ ਕੇ, ਰੋਕ ਕੇ ਚਲਾ ਕੇ, ਇਸ ਤਰੀਕੇ ਦੇ ਨਾਲ ਇਹਨੂੰ ਆਪਾਂ ਦਰਦਰਾ ਪੀਸਣਾ ਹੈ। ਹੁਣ ਇੱਧਰ ਆਪਾਂ ਨੇ ਗੈਸ ਤੇ ਰੱਖੀ ਹੈ ਜੀ ਕੜਾਈ। ਕੜਾਈ ਦੇ ਵਿੱਚ ਪਾਵਾਂਗੇ ਆਪਾਂ ਇੱਕ ਕੌਲੀ ਤੇਲ ਦੀ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ ਜੀ। ਇੱਧਰ ਤੇਲ ਆਪਣਾ ਚੰਗੀ ਤਰ੍ਹਾਂ ਕੜ ਗਿਆ ਹੈ ਜੀ, ਇਹਦੀ ਕੜੱਤਣ ਚੰਗੀ ਤਰ੍ਹਾਂ ਮਰ ਚੁੱਕੀ ਆ। ਇਹਨੂੰ ਹੁਣ ਆਪਾਂ ਗੈਸ ਗੈਸ ਨੂੰ ਕਰ ਦੇਵਾਂਗੇ ਜੀ ਹੁਣ ਆਪਾਂ ਬੰਦ। ਇਹਨੂੰ ਥੋੜਾ ਜਿਹਾ ਠੰਡਾ ਹੋਣ ਦੇਵਾਂਗੇ। ਤੇਲ ਆਪਣਾ ਠੰਡਾ ਹੋ ਗਿਆ ਜੀ ਥੋੜਾ ਜਿਹਾ, ਮਤਲਬ ਜ਼ਿਆਦਾ ਠੰਡਾ ਨਹੀਂ, ਥੋੜਾ ਠੰਡਾ ਹੋ ਗਿਆ ਪਹਿਲਾਂ ਨਾਲੋਂ। ਇਹਦੇ ਵਿੱਚ ਪਾਵਾਂਗੇ ਆਪਾਂ ਛੋਟੀ ਚਮਚ ਹਿੰਗ। ਹਿੰਗ ਪਾਉਣ ਦੇ ਨਾਲ ਅਚਾਰ 'ਚ ਟੇਸਟ ਜਿਹੜਾ ਬਹੁਤ ਹੀ ਵਧੀਆ ਆਉਂਦਾ ਹੈ ਜੀ। ਹੁਣ ਇਹਦੇ ਨਾਲ ਹੀ ਆਪਾਂ ਪਾ ਦਾਂਗੇ ਇਹਦੇ ਵਿੱਚ ਸਬਜ਼ੀਆਂ ਕੱਟੀਆਂ ਹੋਈਆਂ। ਸਾਰੀਆਂ ਸਬਜ਼ੀਆਂ ਆਪਾਂ ਨੇ ਇੱਕ ਸਾਰ ਇਕੱਠੀਆਂ ਹੀ ਪਾ ਲੈਣੀਆਂ ਨੇ। ਹੁਣ ਆਪਾਂ ਗੈਸ ਔਨ ਕਰ ਲਵਾਂਗੇ। ਇਹਨਾਂ ਨੂੰ ਕਰਾਂਗੇ ਜੀ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ। ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਆਪਾਂ ਸੇਕ ਜਿਹੜਾ ਆਪਾਂ ਨੇ ਵੱਧਦੇ ਰੱਖਣਾ ਹੈ ਜੀ। ਸਿਰਫ ਆਪਾਂ ਨੇ ਦੋ ਮਿੰਟ ਪਕਾਉਣਾ ਇਹਨੂੰ। ਸਬਜ਼ੀਆਂ ਦਾ ਕਰੰਚ ਹੈ ਜਿਹੜਾ ਇਹਨਾਂ ਵਿੱਚੋਂ ਨਹੀਂ ਜਾਣਾ ਚਾਹੀਦਾ, ਇਸ ਕਰਕੇ ਇਹਨੂੰ ਆਪਾਂ ਵੱਧ ਟਾਈਮ ਨਹੀਂ ਪਕਾਉਣਾ। ਅਚਾਰ ਵਿੱਚ ਜਿਹੜਾ ਕਰੰਚ ਹੈ, ਕਰੰਚੀ ਜਿਹਾ ਅਚਾਰ ਜਿਹੜਾ ਵਧੀਆ ਲੱਗਦਾ ਹੈ ਖਾਣ ਨੂੰ। ਦੋ ਮਿੰਟ ਹੋ ਗਈ ਹੈ ਜੀ ਸਬਜ਼ੀਆਂ ਨੂੰ ਪਕਾਉਂਦੇ ਹੋਏ। ਹੁਣ ਇਹਦੇ ਵਿੱਚ ਆਪਾਂ ਜਿਹੜਾ ਮਸਾਲਾ ਦਰਦਰਾ ਜਿਹਾ ਕੁੱਟਿਆ ਸੀ ਉਹ ਪਾ ਦੇਵਾਂਗੇ। ਨਾਲ ਹੀ ਪਾ ਦੇਵਾਂਗੇ ਇੱਕ ਵੱਡਾ ਚਮਚ ਕਲੌਂਜੀ। ਕਲੌਂਜੀ ਨੂੰ ਨਾ ਹੀ ਰੋਸਟ ਕਰਦੇ ਆ ਜੀ, ਨਾ ਹੀ ਇਹਨੂੰ ਪੀਸਿਆ ਜਾਂਦਾ। ਇਹ ਅਚਾਰ ਦੇ ਵਿੱਚ ਸਾਬਤੀ ਪਾਈ ਹੋਈ ਵਧੀਆ ਲੱਗਦੀ ਆ। ਦੋ ਚਮਚ ਪਾਵਾਂਗੇ ਇਹਦੇ ਵਿੱਚ ਆਪਾਂ ਕਸ਼ਮੀਰੀ ਮਿਰਚ, ਕਸ਼ਮੀਰੀ ਲਾਲ ਮਿਰਚ ਪਾਊਡਰ ਦੇ। ਇਹਦੇ ਨਾਲ ਕੀ ਹੈ, ਕਲਰ ਜਿਹੜਾ ਹੈ ਅਚਾਰ ਦਾ ਬਹੁਤ ਵਧੀਆ ਆਵੇਗਾ। ਛੋਟੀ ਚਮਚ ਪਾਵਾਂਗੇ ਜੀ ਆਪਾਂ ਹਲਦੀ ਪਾਊਡਰ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਕਰ ਦੇਵਾਂਗੇ ਜੀ ਮਿਕਸ। ਨਮਕ ਆਪਾਂ ਹਜੇ ਨਹੀਂ ਪਾਵਾਂਗੇ, ਪਹਿਲਾਂ ਆਪਾਂ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਾਂਗੇ।
ਸਾਰੀਆਂ ਚੀਜ਼ਾਂ ਨੂੰ ਕਰ ਲਿਆ ਜੀ ਆਪਾਂ ਨੇ ਮਿਕਸ। ਕਲਰ ਦੇਖ ਸਕਦੇ ਹੋ ਤੁਸੀਂ ਅਚਾਰ ਦਾ ਕਿੰਨਾ ਵਧੀਆ ਆਇਆ ਏ। ਹੁਣ ਇਹਦੇ ਵਿੱਚ ਆਪਾਂ ਨਮਕ ਪਾਵਾਂਗੇ। ਚਾਰ ਵੱਡੇ ਚਮਚ ਇਹਦੇ ਵਿੱਚ ਆਪਾਂ ਨਮਕ ਦੇ ਪਾਉਣੇ ਆ। ਨਮਕ ਅਚਾਰ ਵਿੱਚ ਥੋੜਾ ਵੱਧ ਹੀ ਪਾਇਆ ਜਾਂਦਾ ਹੈ ਜੀ। ਇਹਨੂੰ ਵੀ ਹੁਣ ਆਪਾਂ ਮਿਕਸ ਕਰ ਦੇਵਾਂਗੇ। ਇੱਕ ਗੱਲ ਦਾ ਖਾਸ ਧਿਆਨ ਰੱਖਿਓ, ਅਚਾਰ ਨੂੰ ਪਕਾਉਂਦੇ ਹੋਏ ਇਹਨੂੰ ਆਪਾਂ ਨੇ ਢੱਕਣਾ ਨਹੀਂ ਹੈਗਾ ਜੀ। ਢੱਕੇ ਤੋਂ ਇਹਨੇ ਚੰਗ ਮਤਲਬ ਕਿ ਕਰੰਚੀ ਨਹੀਂ ਬਣਨਾ, ਇਹਨੇ ਸੌਫਟ ਜਿਹਾ ਹੋ ਜਾਣਾ, ਉਹ ਅਚਾਰ ਫਿਰ ਖਾਣ ਵਿੱਚ ਵਧੀਆ ਨਹੀਂ ਲੱਗਦਾ। ਬਸ ਨਮਕ ਪਾਉਣ ਤੋਂ ਬਾਅਦ ਆਪਾਂ ਨੇ ਇੱਕ ਮਿੰਟ ਇਹਨੂੰ ਹੋਰ ਪਕਾਇਆ ਹੈ। ਹੁਣ ਗੈਸ ਕਰ ਦੇਵਾਂਗੇ ਜੀ ਆਪਾਂ ਬੰਦ। ਗੈਸ ਬੰਦ ਕਰਨ ਤੋਂ ਦੋ ਮਿੰਟ ਬਾਅਦ ਆਪਾਂ ਇਹਦੇ ਵਿੱਚ ਦੋ ਵੱਡੇ ਚਮਚ ਚਿੱਟਾ ਸਿਰਕਾ ਪਾਵਾਂਗੇ ਜੀ। ਸਿਰਕਾ ਪਾਉਣ ਦੇ ਨਾਲ ਅਚਾਰ ਦੀ ਜਿਹੜੀ ਸੈਲਫ ਲਾਈਫ ਆ ਉਹ ਵੱਧ ਜਾਂਦੀ ਹੈ। ਅਚਾਰ ਲੰਮੇ ਸਮੇਂ ਤੱਕ ਚੱਲਦਾ ਹੈ ਜੀ, ਖਰਾਬ ਨਹੀਂ ਹੁੰਦਾ ਜਲਦੀ। ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਦੇਵਾਂਗੇ ਜੀ ਮਿਕਸ। ਠੰਡਾ ਹੋਣ ਤੋਂ ਬਾਅਦ ਇਹਨੂੰ ਆਪਾਂ ਕੱਢ ਲਵਾਂਗੇ ਜੀ। ਇਹਨੂੰ ਏਅਰ ਟਾਈਟ ਕੰਟੇਨਰ ਦੇ ਵਿੱਚ ਆਪਾਂ ਪਾ ਕੇ ਰੱਖ ਲਾਂਗੇ। ਅਚਾਰ ਆਪਣਾ ਜਲਦੀ ਖਰਾਬ ਨਾ ਹੋਵੇ, ਉਹਦੇ ਕਰਕੇ ਆਪਾਂ ਇਹਨੂੰ ਨਾ ਤਾਂ ਗਿੱਲੇ ਹੱਥ ਲਾਵਾਂਗੇ, ਨਾ ਆਪਾਂ ਆਟੇ ਵਾਲੇ ਹੱਥ ਲਾਵਾਂਗੇ ਜੀ। ਅਚਾਰ ਨੂੰ ਸੁੱਕੇ ਬਰਤਨ ਵਿੱਚ ਹੀ ਪਾਉਣਾ ਹੈ ਜੀ ਅਤੇ ਸੁੱਕੇ ਹੱਥਾਂ ਨਾਲ ਹੀ ਕੱਢਣਾ ਹੈ। ਅਚਾਰ ਆਪਣਾ ਬਣ ਕੇ ਬਿਲਕੁਲ ਤਿਆਰ ਹੈ ਜੀ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ ਤੇ ਖਾਇਓ। ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।